ਭੱਠਾ ਮਜ਼ਦੂਰਾਂ ਦੇ ਸ਼ੋਸ਼ਣ ਖਿਲਾਫ ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ ਵੱਲੋਂ ਮਾਨਸਾ ਜ਼ਿਲ੍ਹੇ ਵਿੱਚ ਵੱਡਾ ਉਪਰਾਲਾ ਕੀਤਾ ਗਿਆ। ਗੁਰੂਦੁਆਰਾ ਸੂਲੀਸਰ ਸਾਹਿਬ, ਕੋਟ ਧਰਮੂੰ ਵਿਖੇ ਜ਼ਿਲ੍ਹਾ ਪੱਧਰੀ ਮੀਟਿੰਗ ਆਯੋਜਿਤ ਕੀਤੀ ਗਈ, ਜਿਸ ਦੀ ਅਗਵਾਈ ਸੂਬਾ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਨੀਟੂ ਕੋਟ ਧਰਮੂੰ ਨੇ ਕੀਤੀ। ਮੀਟਿੰਗ ਦੌਰਾਨ ਭੱਠਾ ਮਜ਼ਦੂਰਾਂ ਤੇ ਹੋ ਰਹੇ ਖੁੱਲ੍ਹੇ ਸ਼ੋਸ਼ਣ ਤੇ ਤਿੱਖੀ ਚਰਚਾ ਕੀਤੀ ਗਈ। ਆਗੂਆਂ ਨੇ ਦੋਸ਼ ਲਗਾਇਆ ਕਿ ਸਰਕਾਰ ਵੱਲੋਂ ਮਿਨੀਮਮ ਵੇਜ ਐਡਵਾਈਜ਼ਰੀ ਬੋਰਡ ਰਾਹੀਂ ਤੈਅ ਕੀਤੀ ਦਿਹਾੜੀ ਦੇ ਬਾਵਜੂਦ ਭੱਠਾ ਮਾਲਕ ਮਜ਼ਦੂਰਾਂ ਨੂੰ ਪੂਰੀ ਮਜ਼ਦੂਰੀ ਨਹੀਂ ਦੇ ਰਹੇ, ਜਿਸ ਕਾਰਨ ਮਜ਼ਦੂਰ ਵਰਗ ਲਗਾਤਾਰ ਅਣਦੇਖੀ ਦਾ ਸ਼ਿਕਾਰ ਹੋ ਰਿਹਾ ਹੈ। ਮੀਟਿੰਗ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਭੱਠਾ ਮਜ਼ਦੂਰਾਂ ਦੇ ਹੱਕਾਂ ਲਈ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਅਤੇ ਜਲਦ ਹੀ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ। ਕੀ ਹੈ ਪੂਰੀ ਖਬਰ, ਆਓ ਦੇਖਦੇ ਹਾਂ।
ਸੋ ਸਭ ਤੋਂ ਪਹਿਲਾਂ ਤਾਂ ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਤੁਹਾਡੇ ਧੰਨਵਾਦੀ ਹਾਂ ਜੋ ਤੁਸੀਂ ਇੱਥੇ ਪਹੁੰਚੇ ਹੋ ਜੀ। ਸੋ ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਮਜ਼ਦੂਰ, ਖਾਸ ਕਰਕੇ ਜੋ ਭੱਠਾ ਮਜ਼ਦੂਰ ਨੇ, ਸੋ ਉਹਨਾਂ ਦੀਆਂ ਕਾਫੀ ਲੰਬੇ ਸਮੇਂ ਤੋਂ ਜੋ ਮੰਗਾਂ ਲਟਕ ਰਹੀਆਂ ਨੇ, ਉਸ ਚੀਜ਼ ਨੂੰ ਲੈ ਕੇ ਅੱਜ ਮੀਟਿੰਗ ਹੋਈ ਹੈ ਜੀ। ਤੇ ਮੀਟਿੰਗ ਬੜਾ ਹੀ ਮੈਂ ਕਹਾਂ ਵੀ ਇੱਕ ਸਕਸੈਸਫੁਲ ਰਹੀ ਆ ਤੇ ਨਾਲ ਨਾਲ ਮੀਟਿੰਗ ਦੇ ਵਿੱਚ ਇੱਕ 11 ਮੈਂਬਰੀ ਕਮੇਟੀ ਦੀ ਵੀ ਚੋਣ ਕੀਤੀ ਗਈ ਹੈ।
ਅੱਛਾ, ਇਹ ਕਦੋਂ ਕੁ ਦੀਆਂ ਮੁਸ਼ਕਲਾਂ ਜਿਹੜੀਆਂ ਭੱਠਾ ਮਜ਼ਦੂਰਾਂ ਨੂੰ ਆ ਰਹੀਆਂ?
ਦੇਖੋ, ਭੱਠਾ ਮਜ਼ਦੂਰ ਜੇਕਰ ਗੱਲ ਕਰੀਏ ਜਿਹੜੀ ਇਹਨਾਂ ਦੀ ਰੋਜ਼ਾਨਾ ਉਜਰਤ ਨੂੰ ਲੈ ਕੇ, ਤਾਂ ਦਹਾਕਿਆਂ ਤੋਂ ਲੈ ਕੇ ਜੂਝ ਰਹੇ ਨੇ। ਤੇ ਵੱਡੀ ਗੱਲ ਇਹ ਹੋਈ ਹੈ ਵੀ ਇਹਨਾਂ ਦੀ ਕੋਈ ਸੁਣਵਾਈ ਕਰਨ ਵਾਲਾ ਨਹੀਂ ਟੱਕਰਿਆ ਇਹਨਾਂ ਨੂੰ। ਇਹਨਾਂ ਨੂੰ ਜਿੰਨੇ ਮਿਲੇ ਮਜ਼ਦੂਰ ਆਗੂਆਂ ਦੇ ਨਾਮ ਤੇ, ਉਹ ਸਾਰੇ ਲੁੱਟ ਕਰਨ ਵਾਲੇ ਹੀ ਮਿਲੇ ਨੇ। ਸੋ ਕਿਤੇ ਨਾ ਕਿਤੇ ਜੇਕਰ ਤੁਸੀਂ ਧਰਾਤਲ ਤੌਰ ਤੇ ਦੇਖੋ ਤਾਂ ਇਹ ਲੁੱਟ ਕੋਈ ਅੱਜ ਕੱਲ੍ਹ ਦੀ ਨਹੀਂ, ਇਹ ਦਹਾਕਿਆਂ ਤੋਂ ਇਹ ਲੁੱਟ ਚੱਲ ਰਹੀ ਹੈ।
ਮਜ਼ਦੂਰਾਂ ਨਾਲ ਮੀਟਿੰਗ ਕੀਤੀ ਹੈ, ਕੀ ਕਹਿਣਾ ਮਜ਼ਦੂਰਾਂ ਦਾ, ਕਿੰਨੀ ਦਿਹਾੜੀ ਇਹਨਾਂ ਦੀ ਹੋਣੀ ਚਾਹੀਦੀ ਹੈ ਮਜ਼ਦੂਰਾਂ ਦੀ?
ਜੇ ਦੇਖਿਆ ਜਾਵੇ ਜੋ ਕਾਨੂੰਨ ਬਣਿਆ ਆ, ਕਾਨੂੰਨ ਅਨੁਸਾਰ ਜਿਹੜਾ ਹੈਗਾ ਆ, ਜਿਹੜਾ ਇੱਕ ਅਨਸਕਿਲਡ ਵਰਕਰ ਆ, ਜਿਹੜੇ ਬੰਦੇ ਕੋਲ ਸਕਿੱਲ ਹੈ ਨਹੀਂ, ਉਹਦੀ ਜਿਹੜੀ ਸਰਕਾਰੀ ਰੇਟ 500 ਤੋਂ ਜਿਹੜਾ ਉੱਪਰ ਤੈਅ ਹੋਇਆ ਹੋਇਆ। ਪਰ ਅਫਸੋਸ ਦੀ ਗੱਲ ਹੈ ਕਿ ਜਿਹੜੇ ਇਹ ਮਜ਼ਦੂਰ ਨੇ, ਇਹ ਉਸ ਤੋਂ ਵੀ ਅੱਧ ਰੇਟ ਤਕਰੀਬਨ ਤਕਰੀਬਨ 218 220 ਰੁਪਏ ਤੇ ਕੰਮ ਕਰਦੇ ਪਏ ਨੇ। ਤਾਂ ਕਿਤੇ ਨਾ ਕਿਤੇ ਇੱਕ ਜਿਹੜੀ ਇਹਨਾਂ ਨਾਲ ਤਾਂ ਲੁੱਟ ਹੈ ਹੀ ਹੈ, ਇਸ ਕਾਨੂੰਨ ਦੇ ਨਾਲ ਵੀ ਕਿਤੇ ਨਾ ਕਿਤੇ ਇੱਕ ਇਹ ਧੋਖੇ ਵਾਲੀ ਗੱਲ।
ਭੱਠਾ ਮਜ਼ਦੂਰਾਂ ਦੀ ਗੱਲ ਕਰੀਏ, ਭੱਠਿਆਂ ਦੇ ਮਾਲਕ ਨਹੀਂ ਦੇ ਰਹੇ ਦਿਹਾੜੀ ਜਾਂ ਕਿੱਥੇ ਖੜਾ ਹੈ ਕੰਮ ਇਹ?
ਅਸਲ ਦੇ ਵਿੱਚ ਜਿਹੜੀ ਇਹ ਗੱਲਬਾਤ ਹੈ, ਇਹ ਸਾਡੀ ਰਲੀ ਮਿਲੀ ਖੇਡ ਚੱਲ ਰਹੀ ਹੈ। ਕਿਤੇ ਨਾ ਕਿਤੇ ਤਾਂ ਇੱਥੋਂ ਤੱਕ ਆਇਆ ਹੈ ਕਿ ਜਿਹੜਾ ਅਸਲ ਜਿਹੜਾ ਕਾਗਜ਼ਾਂ ਦੇ ਵਿੱਚ ਤਾਂ ਦਿਖਾਇਆ ਜਾ ਰਿਹਾ ਕਿ ਮਜ਼ਦੂਰਾਂ ਨੂੰ ਹੱਕ ਦਿੱਤਾ ਜਾ ਰਿਹਾ, ਪਰ ਅਸਲ ਦੇ ਵਿੱਚ ਜਿਹੜੀ ਲੁੱਟ ਹੈ ਉਹ ਕਾਗਜ਼ਾਂ ਦੇ ਪਿੱਛੇ ਹੀ ਹੋ ਰਹੀ ਹੈ। ਤਾਂ ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਜਿਹੜੇ ਭੱਠਾ ਮਾਲਕ ਨੇ ਉਹ ਦੇ ਨਹੀਂ ਰਹੇ, ਤਾਂ ਕਿਤੇ ਨਾ ਕਿਤੇ ਕੁਝ ਦੇਣ ਨੂੰ ਤਿਆਰ ਵੀ ਨੇ, ਉਹ ਬਾਕੀਆਂ ਤੋਂ ਚੱਲਦੇ ਨੇ ਕਿ ਅਸੀਂ ਇਕੱਲੇ ਕਿਉਂ ਦੇਈਏ ਜਦੋਂ ਬਾਕੀ ਨਹੀਂ ਦੇ ਰਹੇ। ਤਾਂ ਕੁੱਲ ਮਿਲਾ ਕੇ ਜਿਹੜੀ ਗੱਲ ਖੜੀ ਹੈ ਉਹ ਮਜ਼ਦੂਰਾਂ ਦੇ ਏਕੇ ਤੇ ਖੜਾ ਜੀ।
ਮਜ਼ਦੂਰਾਂ ਤੋਂ ਫੰਡ ਵੀ ਲਏ ਜਾਂਦੇ, ਇਹਨਾਂ ਦੀ ਐਸੋਸੀਏਸ਼ਨ ਬਣੀ ਹੈ, ਕੀ ਉਹ ਸੁਣਵਾਈ ਨਹੀਂ ਹੋਈ ਜਾਂ ਗੱਲ ਹੀ ਨਹੀਂ ਰੱਖਦੇ ਹੋ?
ਬਿਲਕੁਲ, ਬਿਲਕੁਲ। ਤੁਹਾਡੇ ਜਰੀਏ ਮੈਂ ਜਿੰਨੇ ਵੀ ਮਜ਼ਦੂਰ ਵੀਰ ਨੇ, ਖਾਸ ਕਰਕੇ ਜਿਹੜੇ ਭੱਠਾ ਮਜ਼ਦੂਰ ਨੇ, ਉਹ ਮੈਂ ਇੱਕ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੂੰਗਾ। ਸੋ ਮੇਰਾ ਵੀਰ, ਇਹਨਾਂ ਚੀਜ਼ਾਂ ਤੋਂ ਬਚੋ। ਤੁਹਾਡੇ ਕੋਲ ਚੱਲ ਕੇ ਆਉਂਦੇ ਨੇ, 5-500 ਦੀਆਂ ਪਰਚੀਆਂ ਕੱਟ ਕੇ ਜਾਂਦੇ ਨੇ। ਮੈਂ ਮਾਫੀ ਚਾਹੂੰਗਾ, ਮੇਰੇ ਕੋਲ ਇੱਕ ਔਨ ਰਿਕਾਰਡ ਜਿਹੜਾ ਇੱਕ ਸਲਿੱਪ ਪਈ ਹੈ। ਸੋ ਨਵੀਂ ਦਿੱਲੀ ਤੋਂ ਕੋਈ ਜਥੇਬੰਦੀ ਆ ਕੇ ਮਾਨਸਾ ਦੇ, ਪੰਜਾਬ ਦੇ ਭੱਠਿਆਂ ਤੇ ਆ ਕੇ ਪਰਚੀ ਕੱਟ ਕੇ ਜਾਂਦੀ 5-500 ਰੁਪਏ ਦੀ। ਸੋ ਹੈਰਾਨੀ ਦੀ ਗੱਲ ਇਹ ਆ ਵੀ ਉਹ ਦਿੱਲੀਓਂ ਚੱਲ ਕੇ ਇੱਥੇ ਆ ਕੇ ਏਡੀ ਵੱਡੀ ਲੁੱਟ ਕਰ ਰਹੇ ਨੇ ਤੇ ਉਹਨਾਂ ਨੂੰ ਰੋਕਣ ਵਾਲਾ, ਉਹਨਾਂ ਨੂੰ ਸਵਾਲ ਕਰਨ ਵਾਲਾ ਹੈ ਹੀ ਕੋਈ ਨਹੀਂ ਇੱਥੇ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਜੀ, ਜਿਹੜੀ ਉਹ ਪਰਚੀ ਦੀ ਜਿਹੜੀ ਸਲਿੱਪ ਉਹ ਕੱਟ ਕੇ ਦੇ ਕੇ ਜਾ ਰਹੇ ਨੇ, ਕਿਸੇ ਅਹੁਦੇਦਾਰ ਦਾ ਉਹਦੇ ਤੇ ਨਾਮ ਨਹੀਂ ਜੀ, ਕਿ ਕੋਈ ਉੱਤੇ ਕੋਈ ਸੰਪਰਕ ਨੰਬਰ ਨਹੀਂ। ਤਾਂ ਕਿਤੇ ਨਾ ਕਿਤੇ ਇਹ ਮੈਂ ਕਹਾਂ ਵੀ ਮਜ਼ਦੂਰਾਂ ਨਾਲ ਜਿਹੜਾ ਕੋਈ ਮਾਲਕ ਜਾਂ ਕੋਈ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੂੰ ਤਾਂ ਲੁੱਟ ਕਰਦੇ ਹੀ ਕਰਦੇ ਨੇ, ਜਿਹੜੇ ਆਗੂ ਨੇ ਉਹ ਆਪੇ ਬਣੇ ਆਗੂ ਨੇ, ਉਹ ਉਸ ਤੋਂ ਦੁੱਗਣੀ ਤਿੱਗਣੀ ਲੁੱਟ ਉਹ ਮਜ਼ਦੂਰਾਂ ਨਾਲ ਕਰ ਰਹੇ ਨੇ।
ਮੀਟਿੰਗ ਹੋ ਗਈ, ਕਮੇਟੀ ਬਣ ਗਈ, ਕੀ ਅੱਗੇ ਮੈਮੋਰੈਂਡਮ ਦੇਣ ਦਾ ਵੀ ਕੋਈ ਵਿਚਾਰ ਹੈ?
ਇਸ ਤੋਂ ਅਗਲੀ ਜਿਹੜੀ ਸਾਡੀ ਰਣਨੀਤੀ ਆ, ਉਹ ਇਹ ਆ ਜੀ ਕਿ ਇੱਕ ਤਰੀਕ ਜਿਹੜੀ ਹੈਗੀ ਆ ਜਥੇਬੰਦੀ ਵੱਲੋਂ ਤੈਅ ਕੀਤੀ ਜਾਊਗੀ। ਉਸ ਦਿਨ ਘੱਟੋ ਘੱਟ ਪੰਜਾਬ ਦੇ 5 ਤੋਂ 6 ਜ਼ਿਲ੍ਹਿਆਂ ਦੇ ਜਿਹੜੇ ਡੀਸੀ ਸਾਹਿਬਾਨ ਨੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ। ਨਾਲ ਹੀ ਬਲਾਕ ਪੱਧਰ ਤੇ ਵੀ ਜਿਹੜੀ ਨਵੀਂ ਕਮੇਟੀ ਬਣੀ ਹੈ, ਸੋ ਉਹਨਾਂ ਨਾਲ ਵੀ ਤਾਲਮੇਲ ਕਰਕੇ, ਉਹਨਾਂ ਨੂੰ ਵੀ ਜਿਹੜਾ ਹੈਗਾ ਜਾਗਰੂਕ ਕਰਕੇ, ਜੋ ਸੰਬੰਧਿਤ ਬਲਾਕ ਦੇ ਐਸਡੀਐਮ ਸਾਹਿਬਾਨ ਨੇ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਜਾਊਗਾ ਤੇ ਪੂਰੀ ਸਮੱਸਿਆ ਸੰਬੰਧੀ ਜਿਹੜਾ ਜਾਊਗਾ।
ਜਿਹੜਾ ਅੱਜ ਦਾ ਇਕੱਠ ਸੀ, ਇਹ ਇੱਕ ਦੋ ਭੱਠਿਆਂ ਦਾ ਸੀ ਜਾਂ ਕਿੱਥੋਂ ਦਾ ਕੀ ਸੀ?
ਜਿਹੜਾ ਅੱਜ ਦਾ ਜਿਹੜਾ ਇਕੱਠ ਸੀਗਾ ਜੀ, ਇਹ ਪਹਿਲਾਂ ਤਾਂ ਸਾਡਾ ਕੋਸ਼ਿਸ਼ ਸੀਗੀ ਕਿ ਪੂਰੇ ਜ਼ਿਲ੍ਹੇ ਮਾਨਸਾ ਨੂੰ ਕਵਰ ਕੀਤਾ ਜਾਵੇ, ਪਰ ਸਮਾਂ ਸੀਮਤ ਹੋਣ ਕਰਕੇ ਮਾਨਸਾ ਦੇ ਕੁਛ ਇੱਕ ਦੋ ਬਲਾਕ ਨੇ, ਮੈਂ ਕਹਾਂ ਸਰਦੂਲਗੜ੍ਹ ਜਾਂ ਭੀਖੀ ਜਾਂ ਬੁਢਲਾਡਾ, ਇਹ ਜਿਹੜੇ ਤਿੰਨ ਬਲਾਕ ਹੀ ਨੇ, ਇਹੀ ਕਵਰ ਹੋ ਪਾਏ ਨੇ। ਨਹੀਂ ਤਾਂ ਮੇਰੇ ਖਿਆਲ ਦੇ ਵਿੱਚ ਮਜ਼ਦੂਰਾਂ ਦਾ ਕਿਤੇ ਨਾ ਕਿਤੇ ਜਿਹੜਾ ਇਕੱਠ ਦੁੱਗਣਾ ਤਿੱਗਣਾ ਹੋਣਾ ਸੀ।
Thank you.